ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਉੱਤੇ ਬਹੁਤ ਕਿਰਪਾ ਸੀ, ਜਿਨ੍ਹਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਸੋਨੇ ਦੀ ਸੇਵਾ ਕਰਵਾਈ, ਜਿਹੜਾ ਕਿ ਸੋਨਾ ਅੱਜ ਵੀ ਨਜ਼ਰ ਆਉਂਦਾ। ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਇੰਨਾ ਜ਼ਿਆਦਾ ਪਿਆਰ ਕਰਦੇ ਸੀ, ਇੰਨੀ ਜ਼ਿਆਦਾ ਉਹਨਾਂ ਦੀ ਗੁਰੂ ਰਾਮਦਾਸ ਪਾਤਸ਼ਾਹ ਤੇ ਸ਼ਰਧਾ ਸੀ। ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਆਪਣੀ ਰਿਹਾਇਸ਼ ਤਾਮੀਰ ਕਰਵਾਈ, ਉਹਦਾ ਜਿਹੜਾ ਸਮੁੱਚਾ ਨਾਮ ਆ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦੇ ਉੱਤੇ ਰਾਮਬਾਗ ਰੱਖਿਆ, ਜਿੱਥੇ ਗਰਮੀਆਂ ਦੇ ਵਿੱਚ ਸ਼ੇਰੇ ਪੰਜਾਬ ਇੱਥੇ ਰਹਿੰਦੇ ਸੀ ਔਰ ਜਦੋਂ ਵੀ ਦਰਬਾਰ ਸਾਹਿਬ ਵੀ ਆਉਂਦੇ ਸੀ, ਕਈ ਵਾਰੀ ਇੱਥੇ ਹੁੰਦੇ ਸੀ ਤੇ ਉੱਥੇ ਪਹੁੰਚਦੇ ਸੀ। ਤੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਸਾਲਾਨਾ ਬਰਸੀ ਜਿਹੜੀ ਹਰ ਸਾਲ ਪਾਕਿਸਤਾਨ ਮਨਾਈ ਜਾਂਦੀ ਹੈ। ਐਤਕੀਂ ਕੁਛ ਹਾਲਾਤ ਇਵੇਂ ਦੇ ਬਣੇ ਆ ਵੀ ਐਤਕੀਂ ਜਿਹੜਾ ਸਾਡਾ ਜੱਥਾ ਜਾਂਦਾ ਸੀ ਇੱਥੋਂ, ਐਤਕੀਂ ਨਹੀਂ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਯਤਨ ਕੀਤੇ, ਪਰ ਜਿਹੜੇ ਸਰਕਾਰਾਂ ਦੇ ਆਪਸੀ ਕਲੈਸ਼, ਉਹਦੇ ਕਰਕੇ ਜੱਥਾ ਨਹੀਂ ਜਾ ਰਿਹਾ। ਤਾਂ ਇਸ ਵਾਰੀ ਜਿੱਥੇ ਮੰਜੀ ਸਾਹਿਬ, ਦਰਬਾਰ ਸਾਹਿਬ ਹਰ ਸਾਲ ਹੀ ਉੱਥੇ ਮਹਾਰਾਜਾ ਸਾਹਿਬ ਦੀ ਯਾਦ ਮਨਾਈ ਜਾਂਦੀ ਆ, ਤੋ ਐਤਕੀਂ ਉਹਦੇ ਨਾਲ ਦੀ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਸ ਵਾਰੀ ਜਿਹੜੀ ਇਹ ਬਰਸੀ ਆ 29 ਆਪਣੇ ਜੂਨ ਨੂੰ 2025 ਕੱਲ੍ਹ ਨੂੰ ਇੱਥੇ ਮਨਾਈ ਜਾ ਰਹੀ ਆ। ਔਰ ਇੱਥੇ ਸੱਚੇ ਪਾਤਸ਼ਾਹ ਦੀ ਅੰਮ੍ਰਿਤਮਈ ਬਾਣੀ ਦਾ ਪਾਠ, ਕੀਰਤਨ ਤੇ ਢਾਡੀ ਜਿਹੜਾ ਵਾ ਗੁਰੂ ਕਾ ਇਤਿਹਾਸ ਸੁਣਾਉਣਗੇ। ਮੈਂ ਸੰਗਤਾਂ ਨੂੰ ਅਪੀਲ ਕਰਦਾ, ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਸੰਗਤਾਂ ਨੂੰ, ਵੀ ਆਪਾਂ ਵੱਧ ਚੜ੍ਹ ਕੇ ਆਈਏ ਤੇ ਆਪਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰੀਏ, ਜਿਨ੍ਹਾਂ ਦੇ ਰਾਜ ਦੇ ਵਿੱਚ ਸਮਾਜ ਦੇ ਸਾਰੇ ਵਰਗ ਸੁਖੀ ਸੀ ਔਰ ਸਾਰੇ ਧਰਮ ਦੇ ਲੋਕ ਬਹੁਤ ਪ੍ਰੇਮ ਪਿਆਰ ਤੇ ਮੁਹੱਬਤ ਦੇ ਨਾਲ ਰਹਿੰਦੇ ਸੀ। ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ ਖਾਲਸਾ ਰਾਜ ਸਥਾਪਿਤ ਕੀਤਾ, ਉੱਥੇ ਉਹ ਸਾਰੇ ਪੰਜਾਬੀਆਂ ਦੇ ਰਾਜੇ ਸੀ ਔਰ ਦੁਨੀਆ ਦੇ ਵਿੱਚ ਵਸਣ ਵਾਲੇ ਸਾਰੇ ਜਿਹੜੇ ਅਮਨ ਪਸੰਦ ਲੋਕ ਉਹਨਾਂ ਨੂੰ ਅੱਜ ਵੀ ਪਿਆਰ ਕਰਦੇ ਤੇ ਉਦੋਂ ਵੀ ਪਿਆਰ ਕਰਦੇ ਹੈਗੇ ਸੀ। ਅੱਜ ਇਹ ਜਿਹੜਾ ਸਾਡਾ ਇੱਥੇ ਨਿਸ਼ਾਨ ਸਾਹਿਬ ਆ ਗੁਰੂ ਪੰਥ ਦਾ, ਉਹਦੇ ਚੋਲਾ ਸਾਹਿਬ ਬਦਲਣ ਦੀ ਸੇਵਾ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਵਾਈ ਜਾ ਰਹੀ ਆ ਤੇ ਅਸੀਂ ਆਸ ਕਰਦੇ ਹਾਂ ਵੀ ਆਪਾਂ ਇਹੋ ਜਿਹੇ ਕੰਮ ਜਿਹੜੇ ਮਿਲ ਜੁਲ ਕੇ ਕਰੀਏ।